ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ, ਜੇਕਰ ਤੁਸੀਂ ਵੀ ਚਾਹੁੰਦੇ ਹੋ ਕਿ ਬੱਚਿਆਂ ਦੀ ਹਰ ਜਗ੍ਹਾ ਤੇ ਕਾਮਯਾਬੀ ਹੋ ਜਾਵੇ, ਤਾਂ ਤੁਸੀਂ ਬੱਚਿਆਂ ਨੂੰ ਹਰ ਰੋਜ਼ ਰੋਟੀ ਦੇ ਵਿੱਚ ਇਹ ਤਿੰਨ ਚੀਜ਼ਾਂ ਮਿਲਾ ਕੇ ਖਵਾਉਣੀਆਂ ਹਨ। ਤਾਂ ਵੇਖਿਓ, ਇਹ ਜੁਗਤੀ ਤੁਹਾਡੇ ਲਈ ਚਮਤਕਾਰੀ ਸਾਬਿਤ ਹੋ ਜਾਵੇਗੀ, ਬੱਚੇ ਹਰ ਜਗ੍ਹਾ ਤੇ ਕਾਮਯਾਬ ਹੋ ਜਾਣਗੇ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਸਤਨਾਮ ਵਾਹਿਗੁਰੂ ਜੀ ਲਿਖ ਕੇ ਹਾਜ਼ਰੀ ਲਗਵਾਇਓ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਲਈ ਤੁਹਾਡੇ ਬੱਚਿਆਂ ਤੇ ਘਰ ਪਰਿਵਾਰ ਤੇ ਬਣੀ ਰਹੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਖਾਸ ਕਰਕੇ ਮਾਵਾਂ ਦੇ ਲਈ ਹੈ, ਜੋ ਆਪਣੇ ਬੱਚਿਆਂ ਦੇ ਸੁਭਾਅ, ਆਦਤਾਂ ਤੋਂ ਪਰੇਸ਼ਾਨ ਹਨ। ਕਈ ਭੈਣਾਂ ਇਹ ਸਵਾਲ ਕਰਦੀਆਂ ਹਨ, ਸਾਡਾ ਬੱਚਾ ਜਿੱਦ ਬੜੀ ਕਰਦਾ, ਸਾਡਾ ਬੱਚਾ ਹਰ ਵੇਲੇ ਗੁੱਸੇ ਵਿੱਚ ਰਹਿੰਦਾ, ਚਿੜਚਿੜਾਪਨ ਰਹਿੰਦਾ ਹੈ ਉਹਦੇ ਵਿੱਚ। ਤਾਂ ਉਹ ਭੈਣਾਂ ਅੱਜ ਦੀ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਨਾਲ ਜ਼ਰੂਰ ਸਰਵਣ ਕਰ ਲੈਣ, ਕਿਉਂਕਿ ਆਪਾਂ ਇੱਕ ਰੋਟੀ ਦੇ ਰਾਹੀਂ ਆਪਣੇ ਬੱਚੇ ਦੇ ਸੁਭਾਅ ਦੇ ਬਾਰੇ, ਆਪਣੇ ਬੱਚੇ ਦੀਆਂ ਆਦਤਾਂ ਬਦਲ ਸਕਦੇ ਹਾਂ। ਬੱਚੇ ਦੀ ਸਿਹਤ ਵੀ ਤੰਦਰੁਸਤ ਰਹੇਗੀ ਜੇਕਰ ਅਸੀਂ ਰੋਟੀ ਬਣਾਉਣ ਵੇਲੇ ਥੋੜ੍ਹਾ ਜਿਹਾ ਬਦਲਾਵ ਕਰ ਲਈਏ। ਤਾਂ ਸਾਧ ਸੰਗਤ ਜੀ, ਅੱਜ ਦੀ ਵੀਡੀਓ ਵਿੱਚ ਇੱਕ ਗੱਲ ਤੁਹਾਡੇ ਕੰਮ ਆਉਣ ਵਾਲੀ ਹੈ, ਤੁਹਾਡੇ ਬੱਚੇ ਦੇ ਕੰਮ ਆਉਣ ਵਾਲੀ ਹੈ, ਇਸ ਲਈ ਤੁਸੀਂ ਇਸ ਗੱਲ ਨੂੰ ਧਿਆਨ ਦੇ ਨਾਲ ਸਰਵਣ ਕਰ ਲੈਣਾ ਹੈ। ਜੇਕਰ ਵੀਡੀਓ ਚੰਗੀ ਲੱਗੇ ਤਾਂ ਆਪਣੇ ਹੋਰ ਵੀ ਭੈਣ ਭਰਾਵਾਂ ਨੂੰ ਸ਼ੇਅਰ ਕਰ ਦੇਣਾ। ਸਾਧ ਸੰਗਤ ਜੀ, ਕਮਾਈ ਵਾਲੇ ਸੰਤ ਮਹਾਂਪੁਰਖ ਜੀ ਇਹੋ ਸਮਝਾਉਂਦੇ ਹਨ, ਜੈਸਾ ਤਨ ਵੈਸਾ ਮਨ। ਰੋਟੀ ਬਣਾਉਣ ਵੇਲੇ ਭੈਣਾਂ ਦੇ ਅੱਗੇ ਹੱਥ ਜੋੜ ਕੇ ਬੇਨਤੀ ਕੀਤੀ ਜਾਂਦੀ ਹੈ, ਜਿਸ ਭੈਣ ਨੇ, ਜਿਸ ਔਰਤ ਨੇ ਘਰ ਦੇ ਵਿੱਚ ਭੋਜਨ ਪ੍ਰਸ਼ਾਦਾ ਤਿਆਰ ਕਰਨਾ ਹੈ, ਉਹਦਾ ਮਨ ਖੁਸ਼ ਹੋਵੇ, ਉਹਦਾ ਮਨ gurbani ਨਾਲ ਜੁੜਿਆ ਹੋਵੇ। ਜੇਕਰ ਉਹ gurbani ਦਾ ਪਾਠ ਕਰਦੀ ਹੋਈ ਭੋਜਨ ਪ੍ਰਸ਼ਾਦਾ ਤਿਆਰ ਕਰੇਗੀ, ਉਹ ਭੋਜਨ ਪ੍ਰਸ਼ਾਦਾ ਫਿਰ ਅੰਮ੍ਰਿਤ ਬਣ ਜਾਵੇਗਾ। ਅੰਮ੍ਰਿਤ ਬਣ ਕੇ ਖਾਣ ਵਾਲੇ ਜੀਆਂ ਦੇ ਉੱਤੇ ਅਸਰ ਕਰੇਗਾ ਤੇ ਉਹਨਾਂ ਜੀਆਂ ਦੇ ਸੁਭਾਅ ਵਿੱਚ, ਆਦਤਾਂ ਦੇ ਵਿੱਚ ਬੜਾ ਚੰਗਾ ਬਦਲਾਵ ਆਵੇਗਾ। ਪਰ ਸਿਰਫ ਭੈਣਾਂ ਨੇ ਹੀ gurbani ਦਾ ਪਾਠ ਕਰ ਲਿਆ, ਆਪਣੇ ਬੱਚੇ ਦੇ ਲਈ ਅਰਦਾਸ ਬੇਨਤੀ ਕਰ ਲਈ, ਇੰਨਾ ਹੀ ਕਾਫੀ ਨਹੀਂ ਹੈ। ਨਾਲ ਨਾਲ ਜੇਕਰ ਇਹ ਦੋ ਕੰਮ ਹੋਰ ਕਰ ਲੈਣ, ਫਿਰ ਤਾਂ ਪੱਕੀ ਗਰੰਟੀ ਹੈ ਕਿ ਸਾਡੇ ਬੱਚੇ ਦੀ ਤੰਦਰੁਸਤੀ, ਤਰੱਕੀ ਦਿਨੋਂ ਦਿਨ ਵੱਧਦੀ ਜਾਵੇਗੀ। ਸਾਡੇ ਬੱਚੇ ਦਾ ਸੁਭਾਅ ਅਤੇ ਆਦਤਾਂ ਜ਼ਰੂਰ ਬਦਲ ਜਾਣਗੀਆਂ। ਉਹ ਦੋ ਹੋਰ ਕੰਮ ਕਿਹੜੇ ਹਨ, ਉਹਨਾਂ ਬਾਰੇ ਅੱਜ ਦੀ ਵੀਡੀਓ ਵਿੱਚ ਗੱਲ ਕਰਾਂਗੇ। ਤਾਂ ਇਹ ਦੋ ਕੰਮ ਕਿਹੜੇ ਹਨ, ਉਹਨਾਂ ਦੇ ਬਾਰੇ ਅੱਜ ਦੀ ਵੀਡੀਓ ਵਿੱਚ ਗੱਲ ਕਰਨ ਵਾਲੇ ਹਾਂ ਜੀ। ਸਭ ਤੋਂ ਪਹਿਲਾਂ ਇੱਕ ਨਿੱਕੀ ਜਿਹੀ ਕਹਾਣੀ।
ਸਾਧ ਸੰਗਤ ਜੀ, ਤੁਹਾਡੇ ਨਾਲ ਸਾਂਝੀ ਕਰਦੇ ਹਾਂ ਕਿ ਸਾਡੇ ਮਨ ਦੇ ਉੱਤੇ, ਸਾਡੇ ਤਨ ਦੇ ਉੱਤੇ ਸਾਡੇ ਵੱਲੋਂ ਖਾਧਾ ਹੋਇਆ ਭੋਜਨ ਪ੍ਰਸ਼ਾਦਾ ਕਿਵੇਂ ਅਸਰ ਕਰਦਾ ਹੈ। ਇੱਕ ਵਾਰ ਇੱਕ ਨਗਰ ਦੇ ਵਿੱਚ ਇੱਕ ਸੰਤ ਜੀ ਰਹਿੰਦੇ ਸਨ, ਜੋ ਹਰ ਕਿਸੇ ਦੀ ਮੁਸੀਬਤ ਦਾ ਹੱਲ ਕੱਢ ਦਿੰਦੇ ਸਨ। ਉਹਨਾਂ ਦੇ ਕੋਲ ਜੋ ਵੀ ਆਉਂਦਾ ਸੀ, ਸੰਤ ਜੀ ਉਹਨਾਂ ਦੀਆਂ ਮੁਸ਼ਕਿਲਾਂ ਪਰੇਸ਼ਾਨੀਆਂ ਨੂੰ ਸੁਣ ਕੇ ਉਹਨਾਂ ਨੂੰ ਰਸਤਾ ਦਿਖਾ ਦਿੰਦੇ ਸਨ। ਇਸ ਕਰਕੇ ਉਸ ਨਗਰ ਦੇ ਲੋਕ ਬੜੇ ਖੁਸ਼ ਸਨ ਕਿ ਸਾਡੇ ਕੋਲ ਐਸੇ ਸੰਤ ਮਹਾਂਪੁਰਖ ਰਹਿੰਦੇ ਹਨ। ਉਹ ਸੰਤ ਫਕੀਰ ਜੀ ਦੀ ਪ੍ਰਸਿੱਧੀ ਇੰਨੀ ਵੱਧ ਗਈ ਕਿ ਬਾਹਰ ਦੇ ਨਗਰਾਂ ਤੱਕ ਵੀ ਪਹੁੰਚ ਗਈ। ਕਹਿੰਦੇ ਗੱਲ ਪਹੁੰਚਦਿਆਂ ਪਹੁੰਚਦਿਆਂ ਉਸ ਦੇਸ਼ ਦੇ ਰਾਜੇ ਤੱਕ ਪਹੁੰਚੀ। ਕਹਿੰਦੇ ਕਿ ਇੱਕ ਦਿਨ ਰਾਜਾ ਵੀ ਉੱਥੇ ਸਾਧੂ ਸੰਤ ਫਕੀਰ ਜੀ ਦੇ ਦਰਸ਼ਨ ਕਰਨ ਲਈ ਆਇਆ ਅਤੇ ਉਸ ਸਾਧੂ ਸੰਤ ਫਕੀਰ ਜੀ ਨੂੰ ਬੇਨਤੀ ਕਰਦਾ ਹੈ ਕਿ ਸਾਧੂ ਜੀ, ਤੁਹਾਡੇ ਕੋਲ ਇੰਨਾ ਵੱਡਾ ਗੁਣ ਹੈ, ਤੁਹਾਡੇ ਕੋਲ ਇੰਨਾ ਗਿਆਨ ਹੈ, ਤੁਸੀਂ ਇੱਕ ਜੰਗਲ ਦੇ ਵਿੱਚ ਝਾੜੀਆਂ ਵਿੱਚ ਕਿਉਂ ਰਹਿ ਰਹੇ ਹੋ? ਤੁਸੀਂ ਮੇਰੇ ਨਾਲ ਚੱਲੋ, ਤੁਹਾਨੂੰ ਮਹਿਲ ਵਿੱਚ ਰੱਖਾਂਗਾ, ਮੈਨੂੰ ਸੇਵਾ ਕਰਨ ਦਾ ਮੌਕਾ ਦਿਓ। ਸਾਧੂ ਜੀ ਨੇ ਬੜਾ ਸਮਝਾਇਆ ਕਿ ਨਹੀਂ ਰਾਜਨ, ਮੈਂ ਇੱਥੇ ਬੜਾ ਖੁਸ਼ ਹਾਂ, ਮੇਰੇ ਕੋਲ ਸਵੇਰੇ ਸ਼ਾਮ ਸੰਗਤ ਆਉਂਦੀ ਹੈ, ਮੈਂ ਰੱਬ ਦਾ ਨਾਮ ਇੱਥੇ ਬੈਠ ਕੇ ਧਿਆਉਂਦਾ ਹਾਂ, ਤਾਂ ਮੈਂ ਬੜਾ ਖੁਸ਼ ਹਾਂ, ਮੈਨੂੰ ਬਹੁਤੇ ਐਸ਼ੋ ਆਰਾਮ ਦੀ ਕੋਈ ਲੋੜ ਨਹੀਂ ਹੈ, ਮੈਨੂੰ ਤਾਂ ਪ੍ਰਸ਼ਾਦੇ ਦੀ ਲੋੜ ਹੈ ਤੇ ਉਹ ਮੈਨੂੰ ਮਿਲ ਜਾਂਦਾ ਹੈ, ਸੋ ਤੁਸੀਂ ਤਕਲੀਫ ਨਾ ਕਰੋ। ਕਹਿੰਦੇ ਰਾਜਾ ਜਿੱਦ ਕਰਨੋਂ ਨਾ ਹਟਿਆ। ਰਾਜਾ ਜ਼ੋਰ ਜ਼ਬਰਦਸਤੀ ਕਰਕੇ, ਜਿੱਦ ਕਰਕੇ ਸੰਤ ਜੀ ਨੂੰ ਆਪਣੇ ਨਾਲ ਲੈ ਗਿਆ। ਸੰਤ ਜੀ ਨੇ ਕਿਹਾ, ਚਲੋ ਠੀਕ ਹੈ, ਜੇ ਬਹੁਤਾ ਕਹਿੰਦੇ ਹੋ ਮੈਂ ਕੁਝ ਦਿਨ ਤੁਹਾਨੂੰ ਤੁਹਾਡੇ ਮਹਿਲ ਵਿੱਚ ਰੁਕ ਜਾਂਦਾ ਹਾਂ। ਰਾਜਾ ਸਾਧੂ ਜੀ ਨੂੰ ਆਪਣੇ ਨਾਲ ਲੈ ਕੇ ਆਪਣੇ ਮਹਿਲ ਚਲਿਆ ਗਿਆ। ਸੋਹਣਾ ਆਸਣ ਵਿਛਾ ਕੇ ਦਿੱਤਾ, ਸੋਹਣਾ ਭੋਜਨ ਪ੍ਰਸ਼ਾਦਾ ਛਕਾਇਆ। ਪਰ ਦਿਨੋਂ ਦਿਨ ਸਾਧੂ ਜੀ ਦੇ ਸੁਭਾਅ ਵਿੱਚ ਬਹੁਤ ਜ਼ਿਆਦਾ ਬਦਲਾਵ ਆ ਰਿਹਾ ਸੀ। ਸਾਧੂ ਜੀ ਨੂੰ ਖੁਦ ਵੀ ਸਮਝ ਨਹੀਂ ਸੀ ਲੱਗ ਰਹੀ ਕਿ ਮੇਰੇ ਸੁਭਾਅ ਵਿੱਚ ਇੰਨਾ ਬਦਲਾਵ ਕਿਉਂ ਆ ਰਿਹਾ ਹੈ। ਹੁਣ ਸਾਧੂ ਜੀ ਉੱਥੋਂ ਆਉਣ ਦਾ ਨਾਮ ਵੀ ਨਹੀਂ ਸਨ ਲੈ ਰਹੇ, ਕਿਉਂਕਿ ਐਸ਼ੋ ਆਰਾਮ ਦੀ ਆਦਤ ਹੋ ਚੁੱਕੀ ਸੀ। 4-5 ਮਹੀਨੇ ਹੋ ਗਏ ਸਾਧੂ ਜੀ ਉਸ ਮਹਿਲ ਵਿੱਚ ਰੁਕ ਕੇ ਰਹਿੰਦੇ ਹੋਇਆਂ ਨੂੰ। ਕਹਿੰਦੇ ਇੱਕ ਦਿਨ ਸਾਧੂ ਜੀ ਦੇ ਮਨ ਵਿੱਚ ਖਿਆਲ ਆਇਆ ਕਿ ਕਿਉਂ ਨਾ ਮੈਂ ਇੱਥੋਂ ਭੱਜ ਜਾਵਾਂ। ਉਹਨਾਂ ਨੇ ਭੱਜਣ ਲੱਗਿਆਂ ਰਾਣੀ ਦੇ ਕੁਝ ਗਹਿਣੇ ਚੋਰੀ ਕਰ ਲਏ। ਜੋ ਵੀ ਉਹਨੂੰ ਕੀਮਤੀ ਸਮਾਨ ਦਿਸਿਆ ਚੁੱਕ ਕੇ ਮਹਿਲ ਛੱਡ ਕੇ ਸਾਧੂ ਭੱਜ ਆਇਆ। ਅਗਲੇ ਦਿਨ ਰਾਜੇ ਤੱਕ ਖਬਰ ਪਹੁੰਚੀ ਤੇ ਰਾਜੇ ਨੇ ਸਾਧੂ ਸੰਤ ਨੂੰ ਲੱਭਣਾ ਸ਼ੁਰੂ ਕਰ ਦਿੱਤਾ। ਇੱਦਾਂ ਹੀ ਸਾਧੂ ਜੀ ਰਾਜੇ ਤੋਂ ਬਚਦੇ ਬਚਾਉਂਦੇ ਹੋਏ ਭੱਜਦੇ ਜੰਗਲ ਤੱਕ ਪਹੁੰਚ ਗਏ। ਜੰਗਲ ਦੇ ਵਿੱਚ ਪਹੁੰਚੇ ਤੇ ਉੱਥੋਂ ਤੱਕ ਗਏ ਸੀਗੇ। ਭੁੱਖ ਬੜੀ ਲੱਗੀ ਤੇ ਕਹਿੰਦੇ ਇੱਕ ਦਰਖਤ ਦੇ ਹੇਠਾਂ ਬੈਠ ਗਏ। ਦਰਖਤ ਦੇ ਹੇਠਾਂ ਬੈਠ ਕੇ ਸਾਹ ਲਿਆ ਤੇ ਅਚਾਨਕ ਹੀ ਉੱਤੋਂ ਇੱਕ ਫਲ ਡਿੱਗਿਆ। ਸਾਧੂ ਜੀ ਨੂੰ ਬੜੀ ਭੁੱਖ ਲੱਗੀ ਸੀ, ਇਸ ਕਰਕੇ ਉਹਨਾਂ ਨੇ ਝੱਟ ਹੀ ਬਿਨਾਂ ਵੇਖਿਆਂ ਫਲ ਖਾ ਲਿਆ। ਹੁਣ ਉਹ ਫਲ ਵਿੱਚ ਪਤਾ ਨਹੀਂ ਕੀ ਸੀ ਕਿ ਕਹਿੰਦੇ ਇੱਕ ਹਫ਼ਤਾ ਸਾਧੂ ਜੀ ਉੱਥੇ ਜੰਗਲ ਵਿੱਚ ਪਏ ਰਹੇ।
ਬੇਹੋਸ਼ ਹੋ ਕੇ ਉੱਥੇ ਹੀ ਡਿੱਗੇ ਰਹੇ ਤੇ ਹਫ਼ਤੇ ਦੇ ਬਾਅਦ ਇੱਕ ਸੂਰਜ ਦੀ ਕਿਰਨ ਸਾਧੂ ਜੀ ਦੇ ਮੂੰਹ ਤੇ ਪਈ। ਸਾਧੂ ਜੀ ਦੇ ਮਨ ਵਿੱਚ ਇਹ ਖਿਆਲ ਆਇਆ ਕਿ ਮਨਾ, ਤੂੰ ਆਹ ਕੰਮ ਕਰਕੇ ਕੀ ਖੱਟਿਆ? ਇਹ ਕੰਮ ਤੂੰ ਕਿਉਂ ਕੀਤਾ? ਹੁਣ ਤੈਨੂੰ ਭੱਜਣਾ ਪੈ ਰਿਹਾ ਹੈ। ਤੈਨੂੰ ਤਾਂ ਮਾਇਆ ਨਾਲ ਪਿਆਰ ਨਹੀਂ ਸੀ, ਤੂੰ ਇਹ ਮਾਇਆ, ਇਹ ਗਹਿਣੇ ਕੀ ਕਰਨੇ ਜਿਹੜੇ ਤੂੰ ਨਾਲ ਉੱਥੋਂ ਲੈ ਕੇ ਭੱਜ ਆਇਆ। ਕਹਿੰਦੇ ਮਨ ਵਿੱਚ ਬੜਾ ਪਛਤਾਵਾ ਹੋਇਆ ਤੇ ਹਿੰਮਤ ਕਰਕੇ ਉੱਥੋਂ ਦਰੱਖਤਾਂ ਤੋਂ ਕੁਝ ਚੰਗੇ ਫਲ ਖਾਧੇ ਤੇ ਤੁਰਨ ਜੋਗਾ ਹੋਇਆ। ਰਸਤੇ ਦੇ ਵਿੱਚ ਪਾਣੀ ਦਾ ਤਲਾਬ ਮਿਲਿਆ, ਉੱਥੋਂ ਪਾਣੀ ਪੀਤਾ। ਕਰਦਿਆਂ ਕਰਾਉਂਦਿਆਂ ਸਾਧੂ ਆਪਣੇ ਗਹਿਣਿਆਂ ਵਾਲਾ ਥੈਲਾ ਲੈ ਜਾ ਕੇ ਰਾਜੇ ਦੇ ਦਰਬਾਰ ਪਹੁੰਚਿਆ। ਰਾਜੇ ਦੇ ਦਰਬਾਰ ਪਹੁੰਚ ਕੇ ਸਾਰਾ ਧਨ ਗਹਿਣੇ ਵਾਪਸ ਕਰ ਦਿੱਤੇ ਤੇ ਰਾਜੇ ਤੋਂ ਮਾਫੀ ਮੰਗੀ। ਤੇ ਰਾਜੇ ਨੇ ਕਿਹਾ, ਸਾਧੂ ਜੀ, ਜੇ ਤੁਸੀਂ ਵਾਪਸ ਹੀ ਆਉਣਾ ਸੀ ਤਾਂ ਇਸ ਧਨ ਦੇ ਵਿੱਚ ਕੁਝ ਖਰਚਣਾ ਵੀ ਨਹੀਂ ਸੀ, ਵਾਪਸ ਹੀ ਮੈਨੂੰ ਕਰ ਦੇਣਾ ਸੀ, ਤਾਂ ਚੋਰੀ ਕਰਕੇ ਕਿਉਂ ਭੱਜੇ ਸੀ? ਕਹਿੰਦੇ ਸਾਧੂ ਜੀ ਨੇ ਕਿਹਾ, ਰਾਜਾ ਜੀ, ਮੈਨੂੰ ਤਾਂ ਖੁਦ ਪਤਾ ਨਹੀਂ ਸੀ ਕਿ ਮੈਂ ਇਹ ਕੰਮ ਕਿਉਂ ਕੀਤਾ। ਅੱਜ ਮੈਨੂੰ ਹਫ਼ਤਾ ਹੋ ਗਿਆ, ਮੈਂ ਕੁਝ ਵੀ ਖਾਧਾ ਪੀਤਾ ਨਹੀਂ ਹੈ। ਮੈਂ ਇਹ ਕੰਮ ਕਿਉਂ ਕੀਤਾ? ਜੋ ਵੀ ਮੈਂ ਅੰਨ ਪਾਣੀ ਖਾਧਾ ਸੀ, ਉਹਦਾ ਅਸਰ ਮੇਰੇ ਅੰਦਰੋਂ ਹੁਣ ਖਤਮ ਹੋ ਗਿਆ। ਮੈਨੂੰ ਸੋਝੀ ਆ ਗਈ ਕਿ ਮੇਰੇ ਨਾਲ ਇਹ ਸਭ ਕੁਝ ਕਿਉਂ ਹੋਇਆ। ਸਾਧੂ ਨੇ ਕਿਹਾ, ਰਾਜਾ, ਮੈਂ ਤੇਰੇ ਘਰ ਦੇ ਵਿੱਚ ਪਿਛਲੇ 5-6 ਮਹੀਨਿਆਂ ਤੋਂ ਰਹਿ ਰਿਹਾ ਹਾਂ, ਤੇਰੇ ਘਰ ਦਾ ਭੋਜਨ ਖਾ ਰਿਹਾ ਹਾਂ। ਤੇਰੇ ਘਰ ਦੇ ਭੋਜਨ ਦੇ ਅਸਰ ਕਰਕੇ ਮੇਰਾ ਸੁਭਾਅ ਐਦਾਂ ਦਾ ਬਣ ਗਿਆ, ਕਿਉਂਕਿ ਤੇਰੇ ਘਰ ਦੇ ਵਿੱਚ ਜੋ ਵੀ ਆ ਰਿਹਾ ਹੈ ਉਹ ਇਮਾਨਦਾਰੀ ਦਾ ਨਹੀਂ ਹੈ। ਜਾਂ ਤਾਂ ਤੂੰ ਕਿਸੇ ਕੋਲੋਂ ਖੋਹ ਕੇ ਲੈ ਰਿਹਾ ਹੈ, ਜਾਂ ਤੂੰ ਕਿਸੇ ਤੇ ਜਿੱਤ ਪ੍ਰਾਪਤ ਕਰਕੇ ਲਿਆਇਆ ਸੀ। ਜੋ ਵੀ ਤੁਹਾਨੂੰ ਤੇਰੇ ਘਰ ਵਿੱਚ ਆ ਰਿਹਾ ਹੈ ਨਾ, ਇਹਦੇ ਪਿੱਛੇ ਤਾਂ ਤੇਰੀ ਚੁਸਤ ਚਲਾਕੀ ਹੈ ਜਾਂ ਤੇਰੀ ਈਰਖਾ ਤੇ ਹੰਕਾਰ ਹੈ। ਇਸ ਕਰਕੇ ਤੇਰੇ ਘਰ ਦਾ ਭੋਜਨ ਖਾ ਕੇ ਮੈਂ ਵੀ ਤੇਰੇ ਵਰਗਾ ਹੋ ਚੱਲਿਆ ਸੀ। ਮੇਰੇ ਮਨ ਵਿੱਚ ਜਿਵੇਂ ਧਨ ਹੋਰ ਵੱਧ ਤੋਂ ਵੱਧ ਪ੍ਰਾਪਤ ਕਰਨ ਦੀ ਲਾਲਸਾ ਜਾਗੀ। ਤੂੰ ਕਿੰਨਾ ਧਨ ਦੌਲਤ ਇਕੱਠਾ ਕਰ ਰਿਹਾ ਹੈ, ਪਰ ਰੱਜ ਫਿਰ ਵੀ ਨਹੀਂ ਰਿਹਾ। ਉਸੇ ਹੀ ਤਰ੍ਹਾਂ ਮੇਰੇ ਮਨ ਵਿੱਚ ਇਹ ਲਾਲਚ ਆ ਗਿਆ ਤਾਂ ਮੈਂ ਤੇਰੇ ਘਰੋਂ ਇੰਨਾ ਕੁਝ ਲੈ ਕੇ ਭੱਜ ਗਿਆ। ਪਰ ਜਿਉਂ ਹੀ ਤੇਰੇ ਘਰ ਦੇ ਅੰਨ ਦਾ ਅਸਰ ਇੱਕ ਹਫ਼ਤੇ ਵਿੱਚ ਮੇਰੇ ਅੰਦਰੋਂ ਖਤਮ ਹੋਇਆ ਤਾਂ ਮੈਨੂੰ ਸੋਝੀ ਆਈ ਕਿ ਮੈਂ ਕੀ ਸੀ ਤੇ ਕੀ ਬਣ ਗਿਆ। ਸੋ ਸਾਧ ਸੰਗਤ ਜੀ, ਇਸ ਕਹਾਣੀ ਤੋਂ ਸਾਨੂੰ ਇਹੀ ਵੱਡੀ ਸਿੱਖਿਆ ਸੁਣਨ ਨੂੰ ਮਿਲਦੀ ਹੈ ਕਿ ਕਹਾਣੀ ਦੇ ਪਾਤਰ ਵੱਲੋਂ ਕਹਾਣੀ ਦੀਆਂ ਘਟਨਾਵਾਂ ਵੱਲ ਨਹੀਂ ਜਾਣ ਲਈ ਕਿਹਾ। ਕਹਾਣੀ ਦੀ ਸਿੱਖਿਆ ਸਾਨੂੰ ਬੜਾ ਵੱਡਾ ਸਬਕ ਦਿੰਦੀ ਹੈ। ਜੋ ਵੀ ਭੋਜਨ ਪ੍ਰਸ਼ਾਦਾ ਅਸੀਂ ਛਕਦੇ ਹਾਂ ਨਾ, ਉਹ ਸਾਡੇ ਤਨ ਤੇ ਮਨ ਦੋਵਾਂ ਤੇ ਅਸਰ ਕਰਦਾ ਹੈ। ਇਹ ਸਾਡੀਆਂ ਆਦਤਾਂ ਸਾਡੇ ਸੁਭਾਅ ਨੂੰ ਬਦਲਣ ਦੀ ਤਾਕਤ ਰੱਖਦੀਆਂ ਹਨ। ਸਾਡੇ ਬਜ਼ੁਰਗ, ਸਾਡੇ ਸੰਤ ਮਹਾਂਪੁਰਖ ਇਹੋ ਜਿਹੀਆਂ ਕਹਾਣੀਆਂ ਸਾਨੂੰ ਸੁਣਾਉਂਦੇ ਸਨ।
ਜੋ ਸਾਨੂੰ ਸਹੀ ਗਿਆਨ ਦਿੰਦੇ ਸਨ ਕਿ ਸਾਨੂੰ ਅਕਲ ਆ ਜਾਵੇ, ਸਾਨੂੰ ਮੱਤ ਆ ਜਾਵੇ। ਸੋ ਇਸ ਤੋਂ ਸਿੱਖਿਆ ਲੈਣੀ ਚਾਹੀਦੀ ਹੈ ਕਿ ਆਪਾਂ ਗੱਲ ਕਰ ਰਹੇ ਸੀ ਕਿ ਭੈਣਾਂ ਦੀ ਜਦੋਂ ਭੋਜਨ ਪ੍ਰਸ਼ਾਦਾ ਬਣਾਉਂਦੀਆਂ ਹਨ, ਉਹ ਪਹਿਲਾਂ ਤਾਂ ਆਪ gurbani ਦਾ ਪਾਠ ਕਰਦਿਆਂ ਹੋਇਆਂ ਹੀ ਭੋਜਨ ਪ੍ਰਸ਼ਾਦਾ ਬਣਾਇਆ ਕਰਨ। ਰੋਟੀ ਦੇ ਵਿੱਚ ਬਾਣੀ ਦਾ ਗਿਆਨ ਮਿਲ ਜਾਵੇਗਾ। ਉਹ ਗਿਆਨ ਜਦੋਂ ਸਾਡੇ ਬੱਚੇ ਦੇ ਅੰਦਰ, ਸਾਡੇ ਘਰ ਦੇ ਕਿਸੇ ਵੀ ਜੀਅ ਦੇ ਅੰਦਰ ਭੋਜਨ ਪ੍ਰਸ਼ਾਦੇ ਦੇ ਰਾਹੀਂ ਜਾਵੇਗਾ, ਉਹਦਾ ਜੀਵਨ ਜ਼ਰੂਰ ਬਦਲ ਜਾਵੇਗਾ। ਤੇ ਭੋਜਨ ਪ੍ਰਸ਼ਾਦਾ ਬਣਾਉਂਦੀਆਂ ਹੋਈਆਂ ਭੈਣਾਂ ਇੱਕ ਅਰਦਾਸ ਬੇਨਤੀ ਵੀ ਜ਼ਰੂਰ ਕਰਿਆ ਕਰਨ ਕਿ ਵਾਹਿਗੁਰੂ ਅਕਾਲ ਪੁਰਖ ਜੀ, ਜੇਕਰ ਇਹਨੂੰ ਕਮਾਉਂਦਿਆਂ ਹੋਇਆਂ, ਇਹਨੂੰ ਬਣਾਉਂਦਿਆਂ ਹੋਇਆਂ ਸਾਡੇ ਤੋਂ ਕੋਈ ਗਲਤੀ ਹੋਈ ਹੈ ਜਾਂ ਸਤਿਗੁਰ ਸੱਚੇ ਪਾਤਸ਼ਾਹ ਉਹ ਗਲਤੀ ਦੀ ਸਜ਼ਾ ਮੇਰੇ ਬੱਚੇ ਨੂੰ ਨਾ ਦਿਓ। ਸਤਿਗੁਰ ਸੱਚੇ ਪਾਤਸ਼ਾਹ ਮੇਰੇ ਬੱਚੇ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ। ਇਹਨਾਂ ਦੋ ਪੰਕਤੀਆਂ ਦਾ ਜਾਪ ਬੱਚੇ ਦੇ ਭੋਜਨ ਨੂੰ ਬਣਾਉਂਦਿਆਂ ਹੋਇਆਂ ਜਾਂ ਉਹਨੂੰ ਕਮਾਉਣ ਵੇਲੇ ਸਵੇਰੇ ਸਵੇਰ ਜਦੋਂ ਉਹ ਸੁੱਤਾ ਪਿਆ ਹੋਵੇ, ਉਹਦੇ ਸਿਰ ਤੇ ਹੱਥ ਫੇਰ ਕੇ ਦੋ ਪੰਕਤੀਆਂ ਦਾ ਜਾਪ ਜ਼ਰੂਰ ਕਰਿਆ ਕਰੋ। ਸਾਧ ਸੰਗਤ ਜੀ, ਸਿਰਫ ਮਾਂ ਨੇ ਪਾਠ ਕਰਕੇ ਭੋਜਨ ਪ੍ਰਸ਼ਾਦਾ ਬਣਾਇਆ, ਇਹ ਅਰਦਾਸ ਬੇਨਤੀ ਕੀਤੀ, ਉਹਦੇ ਨਾਲ ਜੇਕਰ ਬੱਚਾ ਵੀ ਇਹ ਦੋ ਕੰਮ ਕਰੇ, ਸੋਨੇ ਤੇ ਸੁਹਾਗੇ ਵਾਲੀ ਗੱਲ ਬਣ ਜਾਵੇਗੀ। ਬੱਚੇ ਨੂੰ ਇਹ ਆਦਤ ਬਚਪਨ ਤੋਂ ਪਾਉਣੀ ਚਾਹੀਦੀ ਹੈ ਕਿ ਪੁੱਤਰ, ਜਦੋਂ ਵੀ ਅਸੀਂ ਭੋਜਨ ਪ੍ਰਸ਼ਾਦਾ ਛਕਣਾ ਹੈ, ਵਾਹਿਗੁਰੂ ਅਕਾਲ ਪੁਰਖ ਜੀ ਦਾ ਸ਼ੁਕਰਾਨਾ ਕਰਨਾ ਹੈ। ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਕੇ ਫਿਰ ਹੀ ਭੋਜਨ ਪ੍ਰਸ਼ਾਦਾ ਛਕਣਾ ਹੈ। ਦੂਜੀ ਆਦਤ ਦਾ ਖਾਸ ਧਿਆਨ ਰੱਖਣਾ ਹੈ। ਅੱਜ ਕੱਲ੍ਹ ਇਹ ਆਦਤ ਨਿਆਣਿਆਂ ਸਿਆਣਿਆਂ ਸਭ ਦੇ ਵਿੱਚ ਹੈ। ਭੋਜਨ ਪ੍ਰਸ਼ਾਦਾ ਛਕਦੇ ਸਮੇਂ ਧਿਆਨ ਟੀਵੀ ਜਾਂ ਮੋਬਾਈਲ ਦੇ ਵਿੱਚ ਹੁੰਦਾ ਹੈ। ਉਹ ਮੋਬਾਈਲ ਚਲਾਉਂਦਿਆਂ ਹੋਇਆਂ, ਟੀਵੀ ਵੇਖਦਿਆਂ ਹੋਇਆਂ ਹੀ ਪ੍ਰਸ਼ਾਦਾ ਛਕਦੇ ਹਨ। ਫਿਰ ਭੋਜਨ ਦੇ ਨਾਲ ਨਾਲ ਸੋ ਜਾਣਕਾਰੀ ਅਸੀਂ ਜੋ ਅੰਦਰ ਭੇਜ ਰਹੇ ਹੁੰਦੇ ਹਾਂ, ਭੋਜਨ ਪ੍ਰਸ਼ਾਦਾ ਛਕਦਿਆਂ ਹੋਇਆਂ ਜੋ ਚੀਜ਼ ਅਸੀਂ ਵੇਖ ਰਹੇ ਹਾਂ, ਸੁਣ ਰਹੇ ਹਾਂ, ਉਹ ਵੀ ਚੀਜ਼ ਸਾਡੇ ਅੰਦਰ ਜਾ ਰਹੀ ਹੁੰਦੀ ਹੈ। ਇਸ ਕਰਕੇ ਇਹ ਆਦਤ ਬੱਚੇ ਦੀ ਜ਼ਰੂਰ ਬਦਲਣੀ ਚਾਹੀਦੀ ਹੈ। ਜਦੋਂ ਵੀ ਉਹਨੇ ਭੋਜਨ ਪ੍ਰਸ਼ਾਦਾ ਛਕਣਾ ਹੈ, ਸਿਰਫ ਬੱਚੇ ਨੇ ਹੀ ਨਹੀਂ, ਅਸੀਂ ਵੀ ਜਦੋਂ ਘਰ ਦੇ ਵਿੱਚ ਭੋਜਨ ਪ੍ਰਸ਼ਾਦਾ ਛਕਣਾ ਹੈ, ਰੋਟੀ ਖਾਣ ਲੱਗਿਆਂ ਟੀਵੀ, ਮੋਬਾਇਲ ਜਿਹੜਾ ਹੈ ਉਹਨੂੰ ਬੰਦ ਕਰ ਦਿਓ। ਆਪਣੇ ਹੱਥ ਚੰਗੀ ਤਰ੍ਹਾਂ ਧੋ ਕੇ, ਸਿਰ ਢੱਕ ਕੇ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਕੇ ਹੀ ਭੋਜਨ ਛਕਣਾ ਹੈ। ਇਹ ਭੋਜਨ ਪ੍ਰਸ਼ਾਦੇ ਨੂੰ ਪੂਰਾ ਚਿੱਥ ਕੇ ਖਾਣਾ ਹੈ। ਛਕਣ ਤੋਂ ਬਾਅਦ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਨਾ ਹੈ। ਇਹਨਾਂ ਗੱਲਾਂ ਦਾ ਧਿਆਨ ਰੱਖੋ। ਮਾਵਾਂ ਦੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਜੀ, ਆਪਣੇ ਬੱਚਿਆਂ ਦੇ ਲਈ ਇਹ ਕੰਮ ਜ਼ਰੂਰ ਖੁਦ ਵੀ ਤੁਸੀਂ ਕਰਨਾ ਹੈ। gurbani ਦਾ ਪਾਠ ਕਰਕੇ ਹੀ ਭੋਜਨ ਪ੍ਰਸ਼ਾਦਾ ਬਣਾਉਣਾ ਹੈ। ਆਟਾ ਗੁੰਨਣ ਤੋਂ ਲੈ ਕੇ ਰੋਟੀ ਬਣਾਉਣ ਤੱਕ, ਸਬਜ਼ੀ ਕੱਟਣ ਤੋਂ ਲੈ ਕੇ ਸਬਜ਼ੀ ਬਣਾਉਣ ਤੱਕ ਮਨ ਖੁਸ਼ ਹੋਵੇ, gurbani ਦਾ ਪਾਠ ਅੰਦਰ ਚੱਲਦਾ ਹੋਵੇ। ਫਿਰ ਆਪਣੇ ਟੀਵੀ ਜਾਂ ਮੋਬਾਈਲ 'ਤੇ ਵੀ ਪਾਠ ਲਗਾ ਸਕਦੇ ਹੋ। gurbani ਦਾ ਪਾਠ ਲਗਾ ਕੇ ਭੋਜਨ ਪ੍ਰਸ਼ਾਦਾ ਤਿਆਰ ਕਰੋਗੇ, ਉਹਦਾ ਅਸਰ ਖਾਣ ਵਾਲੇ ਜੀਆਂ ਦੇ ਮਨ 'ਤੇ, ਤਨ 'ਤੇ ਜ਼ਰੂਰ ਹੋਵੇਗਾ। ਸੋ ਸਾਧ ਸੰਗਤ ਜੀ, ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।